ਵੀਰ ਜੀ, ਸਾਡੀ ਰਜਿਸਟਰੀ ਹੋਈ ਆ, ਤਾਈ ਸਾਡੀ ਨੇ ਸਾਡੇ ਨਾਂ ਕੀਤੀ ਆ। ਤੇ ਇਹ ਜਿਹੜੇ ਲਾਂਭ ਦੇ ਬੰਦੇ ਆ, ਉਹ ਇੱਥੇ ਸਾਡਾ ਕਬਜ਼ਾ ਕਰਨਾ ਚਾਹੁੰਦੇ ਆ। ਤੇ ਸਾਨੂੰ ਅੱਜ ਆ ਕੇ ਸਾਨੂੰ ਪੈ ਗਏ ਆ ਤੇ ਸਾਡੇ ਕੱਪੜੇ ਪਾੜੇ, ਨਾਲੇ ਮੇਰੀ ਵਾਲੀ ਖੋਹੀ, ਨਾਲੇ ਆ ਕੇ ਇਹਦਾ ਮੋਬਾਈਲ ਖੋਹਿਆ ਭੈਣ ਦਾ। ਮੁਖਤਾਰ ਸਿੰਘ, ਉਹ ਸਾਨੂੰ ਆ ਕੇ ਤੇ ਧਮਕੀਆਂ ਦਿੰਦਾ ਤੇ ਆਂਦਾ ਕੰਧ ਬੰਦ ਕਰ ਦਿਓ ਤੇ ਕੰਧ ਨਹੀਂ ਹੋਣੀ ਚਾਹੀਦੀ।
ਅੱਜ ਸਰ ਇਹ ਗੱਲ ਹੋਈ ਆ ਕਿ ਅਸੀਂ ਆਪਣੇ ਥਾਂ ਦੇ ਵਿੱਚ ਕੰਧ ਕਰਨ ਡਏ ਆ ਤੇ 15 ਜਾਣੇ ਆਏ ਆ, ਗੱਡੀਆਂ ਦੋ ਭਰ ਕੇ ਆਈਆਂ ਵਾ ਤੇ ਸਾਡੇ ਹੱਥੀਂ ਪੈ ਗਏ ਆ। ਸਬੂਤ ਸਾਡੇ ਕੋਲ ਸਾਰੇ ਹੈਗੇ ਆ। ਅਸੀਂ ਥਾਣੇ ਵੀ ਜਾਂਦੇ, ਸਬੂਤ ਸਾਰੇ ਵਿਖਾਉਂਦੇ ਆ ਤੇ ਥਾਣੇ ਸਾਡੇ ਮਤਲਬ ਕਿ ਉੱਥੇ ਸਾਨੂੰ ਦਬਕੇ ਮਾਰਦੇ ਆ।
ਉਹ ਅਸੀਂ ਸਾਫ਼ ਸੁਥਰੀ ਜਗ੍ਹਾ ਇੱਕ ਬੀਬੀ ਸਿਮਰਜੀਤ ਕੌਰ ਆ, ਜਿਹਤੋਂ ਅਸੀਂ ਖਰੀਦੀ ਆ। ਸਾਨੂੰ ਇਹਦੇ ਵਿੱਚ ਉਹਨਾਂ ਨੇ ਕੋਈ ਗੱਲ ਨਹੀਂ, ਸਾਫ਼ ਸੁਥਰੀ ਉਹਨਾਂ ਕਹਿ ਕੇ ਸਾਨੂੰ ਦਿੱਤੀ। ਉਹਨਾਂ ਸਾਨੂੰ ਜਗ੍ਹਾ ਵੀ ਦੋ ਤਿੰਨ ਦਿਨ ਦਿਖਾਉਂਦੇ ਰਹੇ ਆ ਵੀ ਆਹ ਜੀ, ਸਾਨੂੰ ਉਹਨਾਂ ਮਿਣ ਕੇ ਵੀ ਦਿਖਾਈ ਆ ਵੀ ਆਹ ਸਾਡੀ ਜਗ੍ਹਾ ਇੰਨੀ ਆ ਤੇ ਇੰਨੀ ਆ। ਅਸੀਂ ਆਖਿਆ ਠੀਕ ਹੈ, ਤੁਹਾਡੀ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਪਟਵਾਰੀ ਸਾਹਿਬ ਕੋਲ ਜਾਓ, ਪਟਵਾਰੀ ਜ਼ਮੀਨ ਦੀ ਮਾਂ ਹੁੰਦੀ, ਪਟਵਾਰੀ ਨੇ ਦੱਸਣਾ ਹੁੰਦਾ ਸਾਰਾ, ਤੁਸੀਂ ਚਲੇ ਜਾਓ ਤੇ ਅਸੀਂ ਜੋ ਸਹੀ ਕਹਿਣਗੇ ਉਹ ਸਹੀ ਆ।
ਤੇ ਭੈਣ ਜੀ, ਕੀ ਨਾਂ ਤੁਹਾਡਾ?
ਅਮਰਜੀਤ ਕੌਰ।
ਕੀ ਸਾਰਾ ਰੌਲਾ ਹੈਗਾ ਜਿਹੜਾ ਤੁਸੀਂ ਆ ਹੱਥ ਕਾਗਜ਼ ਫੜੇ ਆ?
ਸਾਡੇ ਵੀਰ ਜੀ, ਸਾਡੀ ਰਜਿਸਟਰੀ ਹੋਈ ਆ, ਤਾਈ ਸਾਡੀ ਨੇ ਸਾਡੇ ਨਾਂ ਕੀਤੀ ਆ। ਤੇ ਇਹ ਜਿਹੜੇ ਲਾਂਭ ਦੇ ਬੰਦੇ ਆ, ਉਹ ਇੱਥੇ ਸਾਡਾ ਕਬਜ਼ਾ ਕਰਨਾ ਚਾਹੁੰਦੇ ਆ। ਤੇ ਇਹ ਜਾਦੀ ਪੁਸ਼ਤੀ ਸਾਡੇ ਬਾਬਿਆਂ ਦੀ ਤੇ ਸਾਰੀ ਜਾਇਦਾਦ ਸਾਡੀ ਸਾਰੀ ਆ, ਉਹ ਧਰਕ ਸਾਡੀ ਇੱਥੇ ਤਾਈਂ ਜਾਇਦਾਦ ਆ। ਤੇ ਸਾਨੂੰ ਨਿਹਾਕੀ ਸਾਨੂੰ ਵਿੱਚ ਰਗੜੀ ਫਿਰਦੇ ਆ ਵੀ ਇਹ ਸਾਨੂੰ ਦਿਓ, ਅਸੀਂ ਕਿੱਥੋਂ ਦੇ ਦਈਏ ਆਪਣੀ ਜਾਇਦਾਦ? ਤੇ ਸਾਨੂੰ ਅੱਜ ਆ ਕੇ ਸਾਨੂੰ ਪੈ ਗਏ ਆ ਤੇ ਸਾਡੇ ਕੱਪੜੇ ਪਾੜੇ, ਨਾਲੇ ਮੇਰੀ ਵਾਲੀ ਖੋਹੀ, ਨਾਲੇ ਆ ਕੇ ਇਹਦਾ ਮੋਬਾਈਲ ਖੋਹਿਆ ਭੈਣ ਦਾ।
ਅੱਛਾ।
ਤੇ ਇੱਥੇ ਡਾਂਗਾ ਸੋਟੇ ਲੈ ਕੇ ਆਏ ਆ ਇੱਥੇ। ਇਹ ਗਲ ਪੈ ਗਿਆ ਮੇਰੇ ਭਣਵਈਏ ਦੇ ਆ ਕੇ, ਉਹ ਆ ਕੇ ਗਲ ਪੈ ਗਏ।
ਕਿਹੜੇ ਬੰਦੇ ਸੀ?
ਉਹ ਇੱਥੋਂ ਦੇ ਧੁੰਨਾ ਦੇ ਤੇ ਇੱਕ ਇੱਥੋਂ ਦਾ ਆਪਣਾ
ਧੁੰਨਾ ਦਾ ਬਖਸ਼ੀਸ਼ ਸਿੰਘ।
ਤੇ ਇੱਕ ਇੱਥੋਂ ਦਾ ਪਿੱਦੀ ਦਾ ਸੁੱਖਾ ਸਿੰਘ।
ਕੀ ਵਜ੍ਹਾ ਕੀ, ਕਾਰਨ ਕੀ ਹੈ?
ਇਹੋ ਹੀ ਵੀ ਜਿਹੜੀ ਕਬਜ਼ਾ ਲੈਣਾ ਸੀ, ਸਾਡੇ ਇਹ ਕਾਗਜ਼ ਸਾਡੇ ਹੈਗੇ ਆ, ਤੁਹਾਡੇ ਨਹੀਂ ਹੈਗੇ।
ਅੱਛਾ।
ਤੇ ਸਾਡੇ ਕੋਲ ਰਜਿਸਟਰੀਆਂ।
ਅੱਛਾ ਜੀ।
ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਆ ਸਾਡੇ ਕੋਲ। ਸਾਡੇ ਨਾਲ ਨਿਹੱਕ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਕੋਰਟ 'ਚ ਕੇਸ ਵੀ ਚੱਲਿਆ ਸੀ ਤੁਹਾਡਾ?
ਹਾਂਜੀ, ਚੱਲਿਆ ਸੀ ਸਾਡਾ, ਅਸੀਂ ਕੇਸ ਚਲਾਇਆ ਸੀ, ਅਸੀਂ ਜਿੱਤ ਗਏ, ਦੋ ਵਾਰੀ ਜਿੱਤੇ ਆ।
ਅੱਛਾ ਜੀ।
ਤੇ ਇਹ ਆ ਵੀ ਹੁਣ ਉਹ ਆਂਦੇ ਆ ਅਸੀਂ ਜਿੱਤੇ ਆ, ਅਸੀਂ ਆੜੀ ਹੱਕਦਾਰ ਆ ਅਸੀਂ ਇਹਦੇ। ਤੇ ਅਸੀਂ ਆਂਦੇ ਆ ਸਾਨੂੰ ਕਾਗਜ਼ ਵਿਖਾ ਦਿਓ, ਸਾਨੂੰ ਕਾਗਜ਼ ਵੀ ਵਿਖਾਉਣੇ। ਜੇ ਅਸੀਂ ਉੱਥੇ ਥਾਣੇ ਗਏ ਐਸਐਸਓ ਦੇ, ਤੇ ਉਹ ਵੀ ਸਾਡੇ ਕਾਗਜ਼ ਨਹੀਂ ਪੜ੍ਹਦਾ।
ਉਹ ਕੀ ਆਂਦੇ ਨੇ?
ਉਹ ਆਂਦੇ ਅਸੀਂ ਉਹਨਾਂ ਕੋਲ ਸਬੂਤ ਆ, ਤੁਹਾਡੇ ਸਬੂਤ ਨਹੀਂ, ਸਾਡੇ ਕਾਗਜ਼ ਨਹੀਂ ਵੇਖੇ ਉਹਨੇ। ਤੇ ਇੱਕ ਉਹ ਜਿਹੜਾ ਦੂਜਾ ਥੱਲੇ ਆ, ਮੁਖਤਾਰ ਸਿੰਘ, ਉਹ ਸਾਨੂੰ ਆ ਕੇ ਤੇ ਧਮਕੀਆਂ ਦਿੰਦਾ ਤੇ ਆਂਦਾ ਕੰਧ ਬੰਦ ਕਰ ਦਿਓ ਤੇ ਕੰਧ ਨਹੀਂ ਹੋਣੀ ਚਾਹੀਦੀ, ਤੇ ਪੈਸੇ ਲੈ ਕੇ ਤੇ ਮੁੜ ਕੇ ਉਹ ਮੁੜ ਕੇ ਠੰਡਾ ਪੈ ਜਾਂਦਾ।
ਅੱਜ ਕੀ ਹੋਇਆ ਫਿਰ?
ਅੱਜ ਆ ਕੇ ਅਸੀਂ ਕੰਧ ਕੀਤੀ ਆ। ਕੱਲ ਵੀ ਅਸੀਂ ਗਏ ਆ ਤੇ ਉਹਨਾਂ ਸਾਨੂੰ ਕੋਈ ਕਾਗਜ਼ ਨਹੀਂ ਵਿਖਾਇਆ। ਅਸੀਂ ਆਂਦੇ ਕਾਗਜ਼ ਵਿਖਾਓ, ਜਿਹਦਾ ਥਾਂ ਵਾ ਉਹ ਲਿਆਓ ਇੱਥੇ, ਜਿਹਦੇ ਕੋਲ ਲਿਆ ਥਾਂ।
ਭੈਣ ਜੀ, ਅੱਜ ਸਾਰੀ ਕੀ ਗੱਲ ਹੋਈ ਅੱਜ?
ਅੱਜ ਸਰ ਇਹ ਗੱਲ ਹੋਈ ਆ ਕਿ ਅਸੀਂ ਆਪਣੇ ਥਾਂ ਦੇ ਵਿੱਚ ਕੰਧ ਕਰਨ ਡਏ ਆ ਤੇ 15 ਜਾਣੇ ਆਏ ਆ, ਗੱਡੀਆਂ ਦੋ ਭਰ ਕੇ ਆਈਆਂ ਵਾ ਤੇ ਸਾਡੇ ਹੱਥੀ ਪੈ ਗਏ ਆ ਤੇ ਇੱਕ ਇਹਨਾਂ ਨੇ ਵਾਲੀ ਲਾ ਕੇ ਲੈ ਗਏ ਆ ਤੇ ਸਾਡੇ ਫੋਨ ਖੋਹ ਕੇ ਮਤਲਬ ਕਿ ਲੈ ਗਏ ਆ। ਹੱਥੋਂ ਪਾਈ ਹੋਏ, ਕਿਰਪਾਨਾਂ ਲਿਆਂਦੀਆਂ ਵਾ, ਨਾਲ ਹਥਿਆਰ, ਗਲ ਪੈਣ ਤੱਕ ਗਏ ਆ, ਸਾਡੀ ਕੰਧ ਢਾਹ ਕੇ ਗਏ ਆ। ਸਾਡਾ ਜੱਦੀ ਪੁਸ਼ਤੀ ਇਹ ਥਾਂ ਵਾ ਤੇ ਜੇ ਅਸੀਂ ਥਾਣੇ ਜਾਂਦੇ ਆ ਤਾਂ ਸਾਡੀ ਉੱਥੇ ਕੋਈ ਸੁਣਾਈ ਨਹੀਂ ਹੁੰਦੀ। ਅਸੀਂ ਤਿੰਨ ਚਾਰ ਵਾਰੀ ਚਲ ਗਏ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਅਸੀਂ ਆਪਣੀ ਰਜਿਸਟਰੀਆਂ ਸਾਰਾ ਕੁਝ ਵਿਖਾਉਣ ਡਏ ਆ, ਉਹ ਸਾਡੇ ਕਾਗਜ਼ ਨਹੀਂ ਵੇਂਦੇ ਹੋਏ।
ਕਿੰਨੇ ਕੁ ਜਣੇ ਜਿਹੜੇ ਅੱਜ ਆਏ ਆ?
ਅੱਜ 15 ਜਾਣੇ ਆਏ ਸੀ।
ਹਥਿਆਰ ਕਿੰਨੇ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਕਾਫੀ ਹੈਗੇ, ਸਾਰੇ ਹਥਿਆਰ ਹੈਗੇ ਉਹਨਾਂ ਕੋਲ, ਕਿਰਪਾਨਾਂ ਹੀ।
ਤੇ ਤੁਸੀਂ ਕਿਹੜੀਆਂ ਬੀਬੀਆਂ ਤੇ?
ਅਸੀਂ ਇਕੱਲੀਆਂ ਬੀਬੀਆਂ ਹੀ, ਸਾਡੇ ਮਤਲਬ ਕਿ ਸਾਡੇ ਆਪ ਦੇ ਜਿਹੜੇ ਘਰ ਨਹੀਂ ਹੈਗੇ ਬੰਦੇ, ਅਸੀਂ ਇੱਥੇ ਬੀਬੀਆਂ ਹੀ ਇਕੱਲੀਆਂ।
ਕੋਈ ਵੀਡੀਓ ਵਾਡੀਓ ਬਣਾਈ ਤੁਸੀਂ?
ਹਾਂਜੀ, ਵੀਡੀਓ ਵੀ ਬਣਾਈ ਆ, ਸਬੂਤ ਸਾਡੇ ਕੋਲ ਸਾਰੇ ਹੈਗੇ ਆ। ਅਸੀਂ ਥਾਣੇ ਵੀ ਜਾਂਦੇ ਹਾਂ, ਸਬੂਤ ਸਾਰੇ ਵਿਖਾਉਂਦੇ ਆ ਤੇ ਥਾਣੇ ਸਾਡੇ ਮਤਲਬ ਕਿ ਉੱਥੇ ਸਾਡੇ ਮਤਲਬ ਕਿ ਉੱਥੇ ਸਾਨੂੰ ਦਬਕੇ ਮਾਰਦੇ ਆ ਕਿ ਨਹੀਂ, ਇਹ ਥਾਂ ਉਹਨਾਂ ਦਾ ਵਾ। ਜਦੋਂ ਸਾਡਾ ਜੱਦੀ ਪੁਸ਼ਤੀ ਥਾਂ ਵਾ, ਅਸੀਂ ਕਿੱਦਾਂ ਛੱਡ ਦਈਏ ਥਾਂ?
ਕਹਿੰਦੇ ਕਬਜ਼ਾ ਉਹਨਾਂ ਨੇ ਕਰਨਾ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਕਿ ਸਾਡੀ ਸੁਣਾਈ ਹੋਵੇ, ਸਾਡਾ ਥਾਂ ਵਾ ਤੇ ਸਾਡੇ ਹੱਕ 'ਚ ਹੋਵੇ, ਸਾਡੀ ਸੁਣਾਈ ਹੋਵੇ।
ਸਾਡੇ ਹੱਕ 'ਚ।
ਏਜੰਸੀ ਵਾਲੀ ਜਿਹੜੀ ਸਾਰੀ ਜਗ੍ਹਾ ਵਾ, ਉਹ ਸਾਰੀ ਸਾਡੀ ਆ। ਅਸੀਂ ਅੱਧੀ ਉਹ ਮਤਲਬ ਕਿ ਉਹਦੇ ਵਿੱਚ ਵੇਚੀ ਆ। ਹਾਂਜੀ, ਤੇ ਆ ਵੀ ਸਾਡੀ ਜੱਦੀ ਪੁਸ਼ਤੀ ਜਗ੍ਹਾ ਵਾ, ਇਹ ਸਾਰੀ ਸਾਡੀ ਆਪਣੀ ਆ।
ਉਹ ਫਿਰ ਕਿਉਂ ਆਹ ਹੱਕ ਚ ਪਾਉਂਦੇ ਆ?
ਉਹ ਹੱਕ ਏਦਾਂ ਸਾਨੂੰ ਇੰਨਾ ਨਹੀਂ ਪਤਾ ਵੀ ਅਸੀਂ ਆਨੇ ਕਿ ਜੇ ਇੱਕ ਵਾਰੀ ਸਾਡੇ ਸਾਹਮਣੇ ਤੇ ਆਉਣ, ਪੇਸ਼ ਤੇ ਆਉਣ ਇੱਕ ਵਾਰੀ। ਅਸੀਂ ਆਪਣੀ ਰਜਿਸਟਰੀ ਵਿਖਾਉਣ ਡਏ ਆ। ਸਾਡੇ ਮਤਲਬ ਕਿ ਉੱਥੇ ਥਾਣੇ ਵੀ ਜਾਂਦੇ, ਅਸੀਂ ਆਪਣਾ ਸਾਰਾ ਕੁਝ ਸਬੂਤ ਵਿਖਾਉਣ ਡਏ ਆ ਕਿ ਸਾਡਾ ਸਬੂਤ ਵੇਖੋ ਇੱਕ ਵਾਰੀ। ਜਦੋਂ ਸਾਡਾ ਕੋਈ ਸਬੂਤ ਨਹੀਂ ਵੇਂਦਾ, ਕੋਈ ਸੁਣਾਈ ਨਹੀਂ ਹੁੰਦੀ, ਅਸੀਂ ਕੀ ਕਰੀਏ?
ਹੁਣ ਫਿਰ ਤੁਸੀਂ ਮੰਗ ਕੀ ਕਰਦੇ ਸੀ?
ਸਾਨੂੰ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਡੀ ਇਹ ਜਗ੍ਹਾ ਵਾ।
ਭਗਵੰਤ ਮਾਨ ਨੂੰ ਚਾਹੀਦਾ ਵਾ ਕਿ ਸਾਡੀ
ਠੀਕ ਹੈ ਨਾ, ਸਾਡੀ ਇਹ ਜਗ੍ਹਾ ਸਾਡੀ ਸੁਣਾਈ ਹੋਣੀ ਚਾਹੀਦੀ ਹੈ।
ਭਗਵੰਤ ਮਾਨ ਦਾ ਨਾਮ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ?
ਮੇਰਾ ਪਿੰਡ ਪਿੱਦੀ ਹੈ ਜੀ। ਉਹ ਅਸੀਂ ਜਗ੍ਹਾ ਸਾਫ ਸੁਥਰੀ ਜਗ੍ਹਾ ਆ ਜੀ, ਉਹ ਅਸੀਂ ਸਾਫ ਸੁਥਰੀ ਜਗ੍ਹਾ ਇੱਕ ਬੀਬੀ ਸਿਮਰਜੀਤ ਕੌਰ ਆ, ਜਿਹਤੋਂ ਅਸੀਂ ਖਰੀਦੀ ਆ। ਸਾਨੂੰ ਇਹਦੇ ਵਿੱਚ ਉਹਨਾਂ ਨੇ ਕੋਈ ਗੱਲ ਨਹੀਂ, ਸਾਫ ਸੁਥਰੀ ਉਹਨਾਂ ਕਹਿ ਕੇ ਸਾਨੂੰ ਦਿੱਤੀ। ਉਹਨਾਂ ਸਾਨੂੰ ਜਗ੍ਹਾ ਵੀ ਦੋ ਤਿੰਨ ਦਿਨ ਦਿਖਾਉਂਦੇ ਰਹੇ ਆ ਵੀ ਆਹ ਜੀ, ਸਾਨੂੰ ਉਹਨਾਂ ਮਿਣ ਕੇ ਵੀ ਦਿਖਾਈ ਆ ਵੀ ਆਹ ਸਾਡੀ ਜਗ੍ਹਾ ਇੰਨੀ ਆ ਤੇ ਇੰਨੀ ਆ। ਉਹ ਦੋ ਤਿੰਨ ਦਿਨ ਬਾਅਦ ਅਸੀਂ ਕੀ ਆ ਗੇੜਾ ਮਾਰਿਆ ਤੇ ਉੱਥੇ ਗਏ ਆ ਤੇ ਜਾਂਦਿਆਂ ਨੂੰ ਉੱਥੇ ਢੇਕ ਵੱਢੀ ਸੀ। ਸਾਨੂੰ ਪਤਾ ਨਹੀਂ ਕਿੰਨੇ ਢੇਕ ਵੱਢੀ ਆ। ਅਸੀਂ ਜਾ ਕੇ ਸਿਟੀ ਥਾਣੇ ਦਰਖਾਸਤ ਦਿੱਤੀ। ਫਿਰ ਸਾਨੂੰ ਆਸ ਪੜੋਸ ਦੇ ਲੋਕਾਂ ਨੇ ਦੱਸਿਆ ਵੀ ਫਲਾਣੇ ਨੇ ਬੰਦੇ ਨੇ ਢੇਕ ਵੱਢੀ ਆ ਜੀ।
ਇਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਹਾਂ ਜੀ ਸਾਡੇ ਤੋਂ ਗਲਤੀ ਹੋ ਗਈ ਆ, ਅਸੀਂ ਤੁਹਾਨੂੰ ਢੇਕ ਦੇ ਪੈਸੇ ਦੇ ਦਿੰਨੇ ਆ, ਅਸੀਂ ਇਦਾਂ ਕਰ ਲੈਨੇ, ਇਦਾਂ ਕਰ ਲੈਨੇ ਆ। ਇਦਾਂ ਕਰਦਿਆਂ ਜੀ 10 ਦਿਨ ਨਿਕਲ ਗਏ। ਉਹਦੇ ਬਾਅਦ ਵਿੱਚ ਇਹਨਾਂ ਨੇ ਪਤਾ ਨਹੀਂ ਕੋਈ ਪੁਰਾਣੇ ਕਾਗਜ਼ ਇੱਕ ਦੋ ਫੜੇ, ਕਹਿੰਦੇ ਜੀ ਇਹ ਜਗ੍ਹਾ ਸਾਡੀ ਹੈ, ਮਤਲਬ ਆਪਦਾ ਹੱਕ ਦੱਸਣ ਲੱਗ ਪਏ। ਅਸੀਂ ਆਖਿਆ ਠੀਕ ਹੈ ਤੁਹਾਡੀ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਪਟਵਾਰੀ ਸਾਹਿਬ ਕੋਲ ਜਾਓ, ਪਟਵਾਰੀ ਜ਼ਮੀਨ ਦੀ ਮਾਂ ਹੁੰਦੀ, ਪਟਵਾਰੀ ਨੇ ਦੱਸਣਾ ਹੁੰਦਾ ਸਾਰਾ, ਤੁਸੀਂ ਚਲੇ ਜਾਓ ਤੇ ਅਸੀਂ ਜੋ ਸਹੀ ਕਹਿਣਗੇ ਉਹ ਸਹੀ ਆ। ਪਰ ਇਹਨਾਂ ਨੇ 1 ਮਹੀਨਾ ਟਾਈਮ ਕੱਢ ਦਿੱਤਾ, ਅਸੀਂ ਅੱਜ ਆਨੇ ਆ, ਕੱਲ ਆਨੇ ਆ, 1.5 ਮਹੀਨਾ ਕੋਈ ਫੈਸਲਾ ਨਹੀਂ ਹੋਇਆ।
ਉਹ ਕਹਿੰਦੇ ਵੀ ਸਾਡੇ ਕੋਲ ਰਜਿਸਟਰੀ ਹੈਗੀ ਹੈ, ਅਸੀਂ ਰਜਿਸਟਰੀ ਅਸੀਂ ਦਿਖਾ ਰਹੇ ਹਾਂ ਵੀ ਸਾਡੀ ਰਜਿਸਟਰੀ ਵੇਚਦੇ ਨਹੀਂ ਪਏ।
ਵੇਖੋ ਜੀ, ਕੋਈ ਵੇਖੋ ਸਰ, ਕੋਈ ਰਜਿਸਟਰੀ ਨਹੀਂ ਆ, ਕੋਈ ਕੁਛ ਨਹੀਂ ਆ। ਇਹਨਾਂ ਨੇ ਇੱਕ ਕਾਗਜ਼ ਪੁਰਾਣਾ ਇਹਨਾਂ ਕੋਲ ਆ, ਉਸ ਜਗ੍ਹਾ ਦਾ ਵਾ ਜਿਹੜੀ ਇਹ ਆਪਣੀ ਵੇਚ ਚੁੱਕੇ ਆ। ਉਹ ਉੱਥੇ ਜਗ੍ਹਾ ਬਚਦੀ ਹੀ ਬੀਬੀ ਦੀ ਆ, ਇਹ ਆਪਣੀ ਵੇਚ ਕੇ ਧਿਆਨ ਉਹਨਾਂ ਵੱਲੇ ਹੋ ਗਿਆ। ਆਪਣੀ ਜਗ੍ਹਾ ਵਿੱਚ ਇਹਨਾਂ ਨੂੰ ਅਜੇ 5 ਸਾਲ ਹੋਏ ਆ, ਉਹ ਕਾਗਜ਼ ਲਈ ਫਿਰਦੇ 30 ਸਾਲ ਦਾ ਪੁਰਾਣਾ। ਇਹ ਜਗ੍ਹਾ ਸਾਫ ਸੁਥਰੀ ਆ ਜੀ, ਇਹਦੇ ਵਿੱਚ ਕੋਈ ਨਹੀਂ ਆ। ਉਹ ਵਿਚਾਰੀ ਬੀਬੀ ਵਧੀਆ ਵਾ, ਮਹਾਰਾਜ ਚ ਸੋਹਣੀ ਆ, ਉਹਦੀ ਰੋਟੀ ਆ ਉੱਥੇ ਚੰਡੀਗੜ੍ਹ, ਤੇ ਆਹ ਗੱਲ ਆ।
ਉਹ ਕਾਗਜ਼ ਲਈ ਫਿਰਦੇ, ਕਹਿੰਦੇ ਵੀ ਇਹ ਅਸੀਂ ਕੋਰਟ ਕੇਸ ਕੀਤਾ, ਦੋ ਵਾਰੀ ਕੇਸ ਜਿੱਤੀ ਇਸ ਜਗ੍ਹਾ ਦਾ ਅਸੀਂ।
ਦੇਖੋ ਜੀ, ਅਸੀਂ ਅੱਜ ਵੀ ਗੱਲ ਕਰਦੇ ਆਂ ਵੀ ਆਪਣੇ ਪੇਪਰ ਵਿਖਾਉਣ, ਜੇ ਤੁਹਾਡੇ ਕੋਲ ਕਾਗਜ਼ ਆ ਤੇ ਅਸੀਂ ਕੋਈ ਕਮਲੇ ਥੋੜੀ ਆ ਜੀ ਵੀ ਉੱਥੇ ਜਾ ਕੇ ਏਦਾਂ ਹੀ ਕਿਸੇ ਦੀ ਖਾਮਖਾ ਜਗ੍ਹਾ ਦੇ ਵਿੱਚ ਚਲੇ ਜਾਵਾਂਗੇ। ਅਸੀਂ ਤੇ ਆਪਣੇ ਮਿਸਤਰੀ ਲਾਏ ਸੀ, ਇਹਨੇ ਬੀਬੀ ਨੇ ਉਹ ਇੱਟਾਂ ਉੱਟਾਂ ਵੀ ਖਿਲਾਰ ਦਿੱਤੀਆਂ, ਮਿਸਤਰੀਆਂ ਨੂੰ ਵੀ ਭਜਾ ਦਿੱਤਾ। ਤੁਹਾਨੂੰ ਪਤਾ ਹਰ ਸਿਆਣਾ ਬੰਦਾ ਜਨਾਨੀ ਦੇ ਨਾਲ ਕੀ ਬੋਲੂਗਾ। ਅਸੀਂ ਅੱਜ ਗਏ ਸਾਂ, ਅਸੀਂ ਤੇ ਕੀ ਬੋਲਣਾ, ਉਹ ਬੀਬੀਆਂ ਵੀ ਬੋਲੀ ਜਾਂਦੀਆਂ। ਅਸੀਂ ਤੇ ਆਖਿਆ ਭੈਣਾ ਤੇਰੇ ਗਾੜੀ ਹੱਥ ਜੋੜਦੇ ਆ, ਤੂੰ ਇਦਾਂ ਦੀਆਂ ਗੱਲਾਂ ਨਾ ਕਰ, ਇਦਾਂ ਨਹੀਂ ਧੱਕੇ ਕਰੀਦੇ ਹੁੰਦੇ ਕਿਸੇ ਨਾਲ। ਆਹ ਗੱਲ ਹੈ।
ਉਹਨਾਂ ਨੇ ਦੋਸ਼ ਲਾਇਆ ਵੀ ਅੱਜ ਹਥਿਆਰਬੰਦ ਬੰਦੇ ਆਏ ਸੀ ਜਿਹੜੇ ਸਾਡੇ ਆ ਕੇ ਗਲ ਪਏ, ਸਾਡੀਆਂ ਇਹ ਵਾਲੀਆਂ ਲਾਹ ਕੇ ਲੈ ਗਏ, ਸਾਡੇ ਮੋਬਾਈਲ ਹੀ ਖੋਹ ਕੇ ਲੈ ਗਏ ਤੇ ਹਥਿਆਰ ਸਮੇਤ ਆਏ ਸਾਡੇ।
ਵੇਖੋ ਜੀ ਭਾਜੀ, ਜਿਹੜਾ ਕੋਈ ਬੰਦਾ ਆਪਣੀ ਜਗ੍ਹਾ 'ਚ ਜਾਂਦਾ ਨਾ, ਉਹ ਵਾਲੀਆਂ ਲਾਹੁਣ ਤੇ ਜਾਂਦਾ ਨਹੀਂ, ਨਾ ਕਿਸੇ ਦੇ ਮੋਬਾਈਲ ਖੋਹਣ ਜਾਂਦਾ। ਉਹ ਜੇ ਜਾਂਦਾ ਤੇ ਉਹ ਕੋਈ ਵੱਡੇ ਜਿੱਥੇ ਕੋਈ ਚੌਂਕ 'ਚ ਜਾਂਦਾ ਵੀ ਉੱਥੇ ਵਾਲੀ ਬੂਲੀ ਲਾਵਾਂ ਮੈਂ, ਉਹ ਆਪਦੀ ਜਗ੍ਹਾ 'ਚ ਥੋੜੀ ਜਾਊਗਾ। ਠੀਕ ਹੈ ਜੀ।
ਇਸ ਸੰਬੰਧੀ ਕੋਈ ਥਾਣੇ ਵੀ ਸਿਟੀ ਵੀ ਕੋਈ ਦਰਖਾਸਤ ਚੱਲੀ ਦੋਵਾਂ ਤਰ੍ਹਾਂ?
ਸਾਨੂੰ ਜੀ 1 ਮਹੀਨਾ ਹੋ ਗਿਆ ਦਰਖਾਸਤਾਂ ਦੇ ਰਿਹਾ। ਠੀਕ ਆ, ਥਾਣੇ ਵਾਲਿਆਂ ਵੀ ਸਾਡੀ ਇਹ ਕਿਹਾ ਵਾ ਵੀ ਨਹੀਂ ਤੁਸੀਂ, ਉਹਨਾਂ ਵੀ ਮਤ ਸਾਂਝੀ ਗੱਲ ਕੀਤੀ ਉਹਨਾਂ ਵੀ, ਵੀ ਤੁਸੀਂ ਭਈ ਆਪਦੇ ਪੇਪਰ ਲਿਆਓ ਤੇ ਦਿਖਾਓ। ਇਹ ਕੋਈ ਗੱਲ ਹੀ ਨਹੀਂ ਸੁਣਦੇ, ਉਸ ਪਾਸੇ ਆਉਂਦੇ ਹੀ ਨਹੀਂ ਜੀ ਇਹ।
ਜਿਹੜੇ ਫਿਰ ਤੁਹਾਡੇ ਹੁਣ ਆਰੋਪ ਲਗਾਏ ਫਿਰ ਉਹ?
ਦੇਖੋ ਜੀ, ਆਰੋਪ ਤੇ ਆਪਾਂ ਕਿਸੇ ਨੂੰ ਵੀ ਲਾ ਦਿੰਦੇ ਆ, ਆਰੋਪਾਂ ਦੀ ਕੋਈ ਬੁਨਿਆਦ ਨਹੀਂ ਹੁੰਦੀ। ਠੀਕ ਹੈ ਜੀ, ਆਰੋਪ ਤੇ ਜਿਹਨੂੰ ਮਰਜ਼ੀ ਆਪਾਂ ਕਹੀ ਜਾਂਦੇ ਆ। ਠੀਕ ਹੈ ਜੀ, ਅਸੀਂ ਆਪਣੀ ਜਗ੍ਹਾ 'ਚ ਗਏ ਆ, ਨਾ ਕੋਈ ਇਹੋ ਜਿਹੀ ਗੱਲ ਨਹੀਂ ਗੱਲ।
ਜਿਹੜੇ ਫਿਰ ਆਰੋਪ ਆ?
ਉਹ ਤੇ ਝੂਠੇ ਆ ਜੀ, ਝੂਠ ਬੋਲੀ ਜਾਂਦੇ ਆ ਆਪਾਂ, ਇਸ 'ਚ ਕਿਹੜੀ ਗੱਲ ਆ। ਅਸੀਂ ਤੇ ਉਹਦੇ ਗਾੜੀ ਹੱਥ ਵੀ ਜੋੜੇ ਵੀ ਬੀਬਾ ਤੂੰ ਅੰਮ੍ਰਿਤ ਛਕਿਆ ਵਾ, ਨਾ ਝੂਠ ਬੋਲ, ਕਾਹਦੇ ਵਾਸਤੇ ਬੋਲਦੀ ਪਈ ਆ? ਵੀਡੀਓ ਸਾਡੇ ਕੋਲ ਪਈਆਂ ਉਹਨਾਂ ਦੀਆਂ। ਅਸੀਂ ਤੇ ਹੱਥ ਜੋੜਦੇ ਰਹੇ ਉਹਦੇ ਗਾੜੀ ਵੀ ਤੂੰ ਕਾਹਤੋਂ ਮਿਸਤਰੀਆਂ ਨਾਲ ਲੜਦੀ?
ਉਹਨਾਂ ਵੀ ਵੀਡੀਓ ਦਿੱਤੀਆਂ ਤਾਂ ਪੱਤਰਕਾਰ ਨੂੰ ਵੀਡੀਓ ਨੂੰ ਪੇਸ਼ ਕੀਤੀਆਂ ਵੀ ਆ ਵੇਖੋ ਹਥਿਆਰ ਲੈ ਕੇ ਆਏ, ਦਾਤਰ ਲੈ ਕੇ ਆਏ, ਕਿਰਪਾਨਾਂ ਲੈ ਕੇ ਆਏ।
ਦੇਖੋ ਜੀ, ਕਿਸੇ ਨੂੰ ਮਾਰਿਆ ਤਾਂ ਨਹੀਂ, ਕਿਸੇ ਨੂੰ ਕੋਈ ਮੰਦਾ ਸ਼ਬਦ ਤਾਂ ਨਹੀਂ ਬੋਲਿਆ। ਠੀਕ ਹੈ ਜੀ।
ਤੁਸੀਂ ਕੀ ਮੰਗ ਕਰਦੇ ਕਿਉਂ
ਨਾ ਕਿਸੇ ਨੇ ਉੱਥੋਂ ਹਥਿਆਰ ਖੜਿਆ ਜੀ, ਨਾ ਕਿਸੇ ਨੇ ਦਾਤਰ ਖੜਿਆ। ਉੱਥੇ ਇਹਨਾਂ ਦਾ ਹੀ ਮਿਸਤਰੀ ਸੀਗਾ, ਉਹੀ ਇਹਨਾਂ ਦੇ ਜਿਹੜੇ ਪੁਰਾਣੇ ਡੰਡੇ ਡੁੰਡੇ ਰੱਖੇ ਉੱਤੇ, ਉੱਥੇ ਹੀ ਫੜਿਆ ਸੀਗਾ। ਕਿਸੇ ਨੇ ਹਥਿਆਰ ਨਹੀਂ ਖੜਿਆ। ਤਿੰਨ ਤਾਂ ਅਸੀਂ ਬੰਦੇ ਗਏ ਉੱਥੇ, ਕਿਤੇ ਬਹੁਤ ਜ਼ਿਆਦਾ ਲੈ ਕੇ ਗਏ ਪੰਜ। ਇਦਾਂ ਦੀਆਂ ਗੱਲਾਂ ਜੀ ਕਾਹਦੇ ਵਾਸਤੇ ਕਰ।